ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8:30 ਵਜੇ ਮੇਰੇ ਵੀਰੋ, ਕਿਉਂਕਿ ਚਾਹ ਪਾਣੀ ਆ ਗਿਆ ਸੀ, ਚਾਹ ਪੀ ਲਈ, ਮਾੜੀ ਮੋਟੀ ਜਲੇਬੀ ਖਾ ਲਈ। ਤੇ ਮੌਸਮ ਦਾ ਦੇਖੋ ਬਾਬਿਓ ਕਿੰਨਾ ਚੇਂਜ ਆਇਆ, ਜਮਾਂ ਕਮਾਲ ਹੋ ਗਈ। ਇਹ ਦੇਖੋ ਲੈ, ਧੁੰਦ ਹੀ ਧੁੰਦ, ਧੁੰਦ ਹੀ ਧੁੰਦ। ਤੇ 2 ਦਿਨ ਪਹਿਲਾਂ ਚੰਗਿਆੜੇ ਕੱਢੀ ਜਾਂਦਾ ਸੀ ਪੂਰਾ, ਆਹ ਨਾ ਰਜਾਈ ਲੈਤੀ ਨਹੀਂ ਜਾਂਦੀ ਸੀ ਉੱਤੇ, ਆ ਸੁਬਾਹ ਦੇ ਟਾਈਮ ਇੰਨੀ ਗਰਮੈਸ਼ ਹੋ ਜਾਂਦੀ ਸੀਗੀ। ਤੇ ਅੱਜ ਵੇਖੋ ਇੰਨੀ ਜ਼ਿਆਦਾ ਠੰਡ ਹੋਈ ਪਈ ਹੈ ਨਾ ਬ్రో, ਤੇ ਧੁੰਦ, ਬੁਰਾ ਹਾਲ ਪੂਰਾ। ਕੋਈ ਨਾ ਜੀ, ਕੀ ਪਤਾ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਹਨਾ। ਤੇ ਠੀਕ ਆ, ਦੇਖਦੇ ਹਾਂ ਕੀ ਬਣਦਾ ਹੁਣ। ਚੋਬਰ ਤੇ ਐਂਟਰੀ ਕੈਪਚਰ ਕਰ ਦਗੇ ਮੈਂ। ਹੁਣ ਆਹ ਕੀ ਬਣਿਆ ਹੁੰਦਾ ਓਏ, ਜਾ ਓਏ ਤੇਰੇ ਆਹ ਹੋਰ ਹੀ ਬਣ ਗਿਆ ਓਏ। ਕਦੇ ਕਾਲਾ ਤੇ ਕਾਲਾ ਤੇ ਕਦੇ ਚਿੱਟਾ ਨਾ ਜਾਵਾਂ ਹਨਾ। ਸੱਚੀ ਖਤਰਨਾਕ ਲੱਗ ਰਿਹਾ ਇਹ ਤਾਂ ਪੂਰਾ। ਗਈ ਨਹੀਂ, ਗਈ ਨਹੀਂ ਦਾ ਸਸਤਾ ਭਰਾ। ਮੋਹਿਕਾ ਦਾ ਪੈਣਾ ਸੈਂਟ ਸੁੰਟ ਲੱਗੇ ਇਹਦੇ। ਹਾਂ, ਹੋਰ ਵਾਲਿਆਂ ਦਾ ਆਟੋ ਮੌਸੀ ਲੱਗੀ ਹੁੰਦੀ ਆ। ਆਹ ਦੇਖੋ, ਆ ਇਧਰ ਹੈਪੀ ਡਾਊਨ, ਇਹਦੇ ਕਿਤਾਬਾਂ ਕਤੂਬਾਂ ਪੂਰੀਆਂ ਰੱਖਦਾ ਮੁੰਡਾ, ਵੇਖੋ। ਵਾਹਿਗੁਰੂ। ਇਹ ਬਾਸ ਹੈ।
ਪਿਆਰ ਛੱਡ ਦੋਸਤਾ ਰਹਿੰਦੇ ਆ।
ਹਾਂਜੀ। ਨਹੀਂ ਨਹੀਂ, ਪਿਆਰ ਛੱਡ ਕੇ ਤਾਂ ਦੋਸਤ ਰਹਿੰਦੇ ਆ, ਥੋੜਾ ਜਿਹਾ ਲਾਈਨ ਬਣਾ। ਹਾਂ, ਲੈ। ਸਾਰੇ ਸਿਰਾ ਬੰਦੇ ਆ ਨਾ, ਚੁਣਵੇਂ ਚੁਣਵੇਂ ਰੱਖੇ ਆ। ਨਹੀਂ, ਬਹੁਤ ਘੈਂਟ ਯਾਰ। ਆਹ ਚੀਜ਼ਾਂ ਸਿਰਾ ਆਪਾਂ ਹੀ ਲਿਆਉਣੇ ਆ ਦੋ ਚਾਰ ਕਿਤਾਬਾਂ ਆਪਣੀ ਲਾਇਬ੍ਰੇਰੀ। ਨਹੀਂ ਨਹੀਂ, ਨੇੜੇ ਲਾਇਬ੍ਰੇਰੀ ਕਿੱਥੇ ਤੋਂ ਇਸ਼ੂ ਕਰਾ ਲਿਆ ਕਰਾਂਗੇ ਆਪਾਂ। ਤੂੰ ਤਾਂ ਅੱਡ ਖਰੀਦੀ ਹੈ, ਮੈਨੂੰ ਪਤਾ ਹੈ।
ਮੈਂ ਤਾਂ ਸਟ੍ਰੀਕਾਂ ਵਾਂਗੂ ਲੈ ਕੇ ਆਇਆ।
ਸਟ੍ਰੀਕਾਂ ਵਾਂਗੂ ਨੂੰ। ਮੈਂ ਕਿਤੇ ਮੁੰਡਾ ਪੜ੍ਹਨ ਦਾ ਸ਼ੌਂਕੀ ਹੈ। ਬਸ ਫਿਰ ਠੀਕ ਹੈ, ਪਿਆਰ ਛੱਡ ਦੋਸਤ ਰਹਿੰਦੇ।
69 ਪੇਜ ਪੜ੍ਹ ਕੇ ਦੇਖ, ਬੜਾ ਘੈਂਟ ਹੈ।
ਇਹਦਾ ਹੈ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਕੱਢੀ ਮੁੰਡਿਆ, 69 ਕੱਢ, 69।
ਇਹਨੂੰ ਪੜ੍ਹਨਾ ਹੀ ਨਹੀਂ ਆਉਣਾ ਕੰਜਰ।
ਓ ਜਾ ਓਏ।
ਉਹ ਫਲੋ 'ਚ ਬੜਾ।
ਜੇ ਮੈਂ ਰੋ ਪਿਆ।
ਇੱਕ ਮਿੰਟ ਖੜ ਜਾ। ਜੇ ਮੈਂ ਰੋ ਪਿਆ, ਚੁੱਪ ਤੇ ਕਰਾਏਂਗੀ ਨਾ। ਜੇ ਮੈਂ ਰੋ ਪਿਆ, ਗਲ ਨਾਲ ਲਾਏਂਗੀ ਨਾ। ਜੇ ਮੈਂ ਰੋ ਪਿਆ, ਰੋਂਦੇ ਨੂੰ ਦੇਖ ਹੱਸੇਂਗੀ ਤੇ ਨਹੀਂ। ਆਏ ਹਾਏ, ਜੇ ਮੈਂ ਰੋ ਪਿਆ, ਮੈਂ ਰੋਇਆ ਸੀ, ਕਿਸੇ ਨੂੰ ਦੱਸੇਗੀ ਤੇ ਨਹੀਂ। ਵਾਹ ਵਾਹ ਵਾਹ, ਮੁੰਡਾ ਹੋ ਕੇ ਵੀ ਰੋਂਦਾ ਉਹ, ਕਿਤੇ ਉਹ ਸੱਚ ਨਾ। ਉਹ ਦੂਜਾ ਕਰ ਲਈ ਓਏ। ਹਾਂ, ਹਾਂ ਵਾਲਾ ਸਿਰਾ। ਆਏ ਹਾਏ, ਮੈਂ ਰੋਕ ਕੇ, ਕੀ ਲਿਖਿਆ? ਮੈਂ ਰੋਕ ਕੇ ਰੱਖ ਲੈਂਦਾ ਜਜ਼ਬਾਤ ਆਪਣੇ। ਮੇਰਾ ਸਿਰਾ ਯਾਰ, ਊਂ ਤਾਂ ਭਾਵੇਂ ਜੋ ਬਾਹਲਾ ਟਾਈਮ ਸਟੱਡੀ ਸ਼ੱਡੀ ਨੂੰ ਡ੍ਰੌਪ ਕੀਤੀ ਨੂੰ ਮੇਰੀ।
ਆਪਾਂ ਵੀ ਛੇਤੀ ਕਿਤਾਬ ਜੀ ਲੈ ਆਵਾਂਗੇ ਆਪਾਂ ਵੀ।
ਆ ਦੂਜਾ, ਆਹ।
ਬਸ ਕਰ ਕਿ ਆ ਸ਼ੁਰੂ।
ਲਾਹੀ ਤੱਕ ਲਿਆ ਮੈਂ ਨੇ ਦੇਖਣ।
ਜੇ ਮੈਂ ਰੋ ਪਿਆ।
ਬਹੁਤ ਆ ਕੰਜਰ ਦਾ, ਇੰਨਾ ਕਿਹੜਾ ਛਿੜਕਦਾ ਹੁੰਦਾ, ਲੈ ਲੈ ਲੈ। ਉਹੀ ਤਾਂ ਗੱਲ ਹੈ। ਵਾਹ, ਇੱਥੋਂ ਤੱਕ ਸਮੈਲ ਆ ਗਈ।
ਉਹ ਬੱਸ ਕਰ ਕੰਜਰ ਦਿਆ, ਲੈ।
ਮੈਨੂੰ ਸੁਣਾ ਲੈਣ ਦੇ ਯਾਰ, ਫਲੋ ਹੀ ਤੋੜੀ ਜਾਣਾ ਤੂੰ ਤਾਂ।
ਉਹੀ ਤਾਂ ਗੱਲ ਹੈ।
ਜੇ ਮੈਂ ਰੋ ਪਿਆ ਚੁੱਪ ਤੇ ਕਰਾਏਂਗੀ ਨਾ, ਜੇ ਮੈਂ ਰੋ ਪਿਆ ਗਲ ਨਾਲ ਲਾਏਂਗੀ ਨਾ, ਜੇ ਮੈਂ ਰੋ ਪਿਆ ਰੋਂਦੇ ਨੂੰ ਦੇਖ ਹੱਸੇਂਗੀ ਤਾਂ ਨਹੀਂ, ਜੇ ਮੈਂ ਰੋ ਪਿਆ ਮੈਂ ਰੋਇਆ ਸੀ ਕਿਸੇ ਨੂੰ ਦੱਸੇਂਗੀ ਤਾਂ ਨਹੀਂ। ਮੁੰਡਾ ਹੋ ਕੇ ਵੀ ਰੋਂਦਾ ਉਹ ਕਿਤੇ ਇਹ ਸੋਚੀ ਨਾ, ਮੈਂ ਰੋਕ ਕੇ ਰੱਖ ਲੈਂਦਾ ਜਜ਼ਬਾਤ ਆਪਣੇ, ਪਰ ਜੇ ਮੈਂ ਰੋ ਪਿਆ ਤਾਂ ਰੋਕੀ ਨਾ। ਕੁਝ ਅੱਥਰੂ ਮੈਨੂੰ ਵਹਾ ਲੈਣ ਦੇਈਂ, ਦਿਲ ਨੂੰ ਥੋੜ੍ਹਾ ਸਮਝਾ ਲੈਣ ਦੇਈਂ, ਜੇ ਮੈਂ ਸਮਝਾਣਾ ਹੋਇਆ ਦਿਲ ਮੈਥੋਂ ਨਾਲ ਨਾਲ ਸਮਝਾਏਂਗੀ ਨਾ, ਜੇ ਮੈਂ ਰੋ ਪਿਆ ਚੁੱਪ ਤੇ ਕਰਾਏਂਗੀ ਨਾ। ਗੱਲਾਂ ਹਾਸਿਆਂ ਨੂੰ ਖਾ ਗਈਆਂ ਜੋ, ਮੈਂ ਕੌਣ ਸੀ ਮੈਨੂੰ ਭੁਲਾ ਗਈਆਂ ਜੋ, ਨਾਲ ਨਾਲ ਉਹਨਾਂ ਨੂੰ ਭੁਲਾਏਂਗੀ ਨਾ, ਜੇ ਮੈਂ ਰੋ ਪਿਆ ਚੁੱਪ ਤੇ ਕਰਾਏਂਗੀ ਨਾ, ਚੁੱਪ ਤੇ ਕਰਾਏਂਗੀ ਨਾ।
ਆ ਸਿਰਾ ਸਿਰਾ ਵੀਰੇ ਸਿਰਾ। ਕਿਤਾਬਾਂ ਪੜ੍ਹਨ ਲੱਗ ਪਏ, ਕਿਤਾਬ ਪੜ੍ਹਨ ਲੱਗੇ ਕਿਉਂ ਨਾ ਜੋੜ ਰਹੀ।
ਆਪਾਂ ਲੈਣੀ ਆ ਬਸ, ਆਪਾਂ ਲੈ ਆਵਾਂਗੇ ਕਿਤਾਬ ਜੀ।
ਹਾਂਜੀ, ਚੋਬਰ ਵੀ ਗਿਆ ਤੇ ਹੈਪੀ ਵੀ ਗਿਆ, ਭਾਵੇਂ ਸਾਰੇ ਤਿਆਰ ਹੋ ਟੱਪ। ਲਾਈਟਾਂ ਤਾਂ ਮਾਤਾ ਹੀ ਬੰਦ ਕਰ ਗਈ। ਭਾਵੇਂ ਨਾ ਸੈਂਟ ਛਿੜਕਾ ਕਮਲਿਆਂ ਨੂੰ ਸਿਰ ਨੂੰ ਚੜਾ ਕੇ ਸੈਂਟ ਛਿੜਕਣਾ। ਸੈਂਟ ਪਿਆ, ਮੈਂ ਸੈਂਟ ਦਾ ਪਿਆ, ਕੋਈ ਗੱਲ ਨਹੀਂ, ਸੈਂਟ ਦਾ ਮੈਂ ਵਾਧੂ ਪਏ ਇੱਥੇ ਹਨਾ। ਸੈਂਟ ਤਾਂ ਦੇਖੋ, ਮੈਂ ਕਿਹਾ ਪਏ 1 2 3 3 ਪਿਆ, ਮੈਂ ਵੀ ਕੋਈ ਮਰਜ਼ੀ ਛਿੜਕ ਲਾ। ਕੰਜਰ ਦਾ ਲੱਗ ਗਿਆ ਛਿੜਕ ਫਰ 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 ਫਰ। ਮੈਂ ਭਾਵੇਂ ਨਾ ਤੂੰ ਅਟੈਕ ਕਰੇਂਗਾ ਇੱਥੇ ਸਿਰ ਨੂੰ ਚੜਾ ਕੇ। ਚਲੋ ਇੱਕ ਮਿੰਟ ਉਧਰ ਬੈਠ ਕੇ ਨਹੀਂ ਚੱਲੀ, ਬੈਠਕ ਵੀ ਖੋਲ ਲਈਏ। ਫਿਰ ਦੀਆਂ ਲਾਈਟਾਂ ਬੰਦ, ਰਾਤ ਕੋਈ ਦਿੱਕਤ ਨਹੀਂ, ਰਾਤ ਬਹੁਤ ਵਧੀਆ ਨੀਂਦ ਆਈ ਬ్రో, ਲਾਈਟ ਵੀ ਨਹੀਂ ਗਈ ਤੇ ਮੈਂ ਕਿਹਾ ਨਜ਼ਾਰਾ ਹੀ ਹੈਗਾ, ਟਾਈਮ ਨਾਲ ਹੀ ਸੌਂ ਗਿਆ ਸੀ। ਉਹ ਭਾਈ ਉੱਤੋਂ ਕੋਈ ਬੋਟ ਨਾ ਪਾ ਦਿਓ ਕਰ, ਪਹਿਲਾਂ ਤਾਂ ਲਾਈਟ ਦੇਈਏ ਭਜਾ ਆਪਾਂ। ਰਾਤ ਕਿਉਂ ਇੱਕ ਤਾਂ ਕੱਲ ਰਾਤ ਵਾਲਾ ਨੀਂਦਰਾ ਹੋ ਗਿਆ ਤੇ ਐਂ ਇੱਕ ਦਿਨ ਯਾਰ, ਇੱਕ ਦਿਨ ਸੌਵੇ ਨਾ ਬੰਦਾ, ਮੈਂ ਤਾਂ ਕਹਿਣਾ ਹਨਾ, ਫਿਰ ਦੂਜੇ ਦਿਨ ਬਹੁਤ ਚੰਗੀ ਨੀਂਦ ਆਉਂਦੀ ਆ ਬਾਬਾ। ਤੇ ਬਾਕੀ ਹੁਣ ਕੀ ਕਰੀਏ? ਹਾਂਜੀ, ਦੂਜੀ ਵਾਰ ਫੇਰ ਉੱਠ ਪਏ ਜੀ। ਇੱਕ ਵਾਰੀ ਉੱਠ ਕੇ ਸੌਂ ਗਏ ਸੀ ਜੀ, ਉਹਦੀ ਲਾਈਟ ਰੱਖੀ ਜਾਂਦਾ, ਧੁੱਪ ਨੂੰ ਉਡੀਕਦੇ ਸੀ, ਧੁੱਪ ਵੀ ਆ ਗਈ ਤੇ ਧੋਨੀ ਵੀ ਆ ਗਿਆ। ਧੋਨੀ ਧੁੱਪ ਕਿੱਧਰੋਂ ਲਿਆਂਦੀ ਖਿੱਚ ਕੇ ਯਾਰ? ਇੱਧਰੋਂ ਲਿਆਂਦੀ ਐ। ਮੱਠੀ ਜੀ ਆ, ਪਰ ਉਹਨਾਂ ਗੱਲ ਜੀ ਹੈ ਨਹੀਂ ਹੈ ਨਾ। ਉਹ ਜਿਹੜੀ 4-5 ਦਿਨ ਪਹਿਲਾਂ ਚੰਗਿਆੜੇ ਕੱਢਦੀ, ਜਿਹੜੀ ਧੁੱਪੇ ਮੂੰਹ ਮਚਾਉਂਦੀ ਸੀਗੀ।
ਉਹ ਬਾਣੂ ਖੜ ਜਾ, ਤਿਆਰੀ ਆ।
ਹੈ ਦੋ ਕੁ ਦਿਨਾਂ ਨੂੰ ਲਾਟ ਨਿਕਲ ਜੂ ਬਾ ਯਾਰ।
ਬਸ ਅੱਧਾ ਪਊਗਾ ਜੀ।
ਦੇਖਦੇ ਆ ਬਾਬੇ ਕੋਲੋਂ, ਬੱਚੇ ਬੁੱਚੇ ਛੱਡ ਦਈਏ, ਕੱਢ ਦਈਏ ਬਾਹਰ, ਲਾ ਦਈਏ ਉੱਲੇ। ਖੋਲੀਏ ਜੀ ਬੱਚਿਆਂ ਵਾਲਾ ਖੁੱਡਾ ਤੇ ਕੱਢੀਏ ਬੱਚੇ ਜੀ ਮੇਰੇ ਵੀਰੋ। ਤੇ ਫੇਰ ਅੰਦਰ ਜਾ ਕੇ ਪੈ ਗਿਆ ਸੀ ਬਈ, ਅੰਦਰ ਜਾ ਕੇ ਪੈ ਗਿਆ। ਦਵਨੀ ਬਾਹਰ ਬੈਠਾ ਕਿੰਨਾ ਚਿਰ ਤਾਂ, ਤੇ ਮੈਨੂੰ ਫੋਨ ਆਇਆ ਉਦੋਂ ਵੀ ਭੱਜ ਗਿਆ ਉੱਠ ਕੇ। ਤੇ ਹੁਣ ਮੈਂ ਫੇਰ ਬਾਹਰ ਆ ਗਿਆ। ਵੇਚਦੀ ਰਹਿ ਕੈਂਸਲ ਹੋ ਗਈ। ਮੈਂ ਕਿਹਾ ਬੱਚੇ ਨਹੀਂ ਉਡਾਉਂਦੇ ਨਾ, ਮੌਸਮ ਖਰਾਬ ਹੈ। ਫੇਰ ਮੈਂ ਭਾਵੇਂ ਜਿੰਨਾਂ ਨੇ ਕਿਹੜਾ ਦਿਨ ਛਪਾ ਕੇ ਬੈਠਣਾ ਹੈਗਾ, ਵੀ ਐਂ ਕਰਦੇ ਆ, ਕੱਲੀ ਕੱਚ ਕਾਂਤ ਲਈ ਨਹੀਂ ਕੱਢਦੇ ਤੇ ਦੂਜੇ ਕੱਢ ਦਿੰਦੇ ਆਪਾਂ, ਠੀਕ ਨੀ ਨਾ ਬੱਚੇ? ਮੇਰਾ ਸਿਆਣਾ ਬੱਚਾ ਹੋਵੇ ਤਾਂ ਤੇ ਗੁਲਾਬੀ ਕਾਂਤਰ ਵਾਲਾ ਕੱਢ ਦਿੰਦੇ ਆ ਬਾਹਰ, ਠੀਕ ਹੈ। ਚੱਲ ਮੇਰਾ ਸਿਆਣਾ ਪੁੱਤ। ਤੇ ਗੁਲਾਬੀ ਕਾਂਤਰਾ, ਹਰੀ ਗੁਲਾਬੀ ਕਾਂਤ ਤੇ ਹਰਾ ਢਿੱਡ ਆਇਆ ਪੁੱਤ, ਹਰੇ ਢੀੜ ਵਾਲੇ।
ਚੱਲ ਤੇ ਹਰੀ ਗੁਲਾਬੀ ਕਾਂਤ ਕਿੱਥੇ ਹੈ? ਭੈਣ ਦਾ ਬਿੱਠਾਂ ਹੀ ਬਿੱਠਾਂ ਪੈਰਾਂ 'ਚ, ਬਿੱਠਾਂ ਹੀ ਬਿੱਠਾਂ ਬਾਬੇ, ਬਿੱਠਾਂ ਹੀ ਬਿੱਠਾਂ। ਹਰੀ ਗੁਲਾਬੀ ਕਾਂਤ ਵਾਲਾ ਸਿਰ ਮਗਰ ਬੈਠਾ ਜੀ। ਮੈਂ ਭਾਲੀ ਨਾ ਕਿੱਧਰ ਗਿਆ। ਆਏ ਫਿਰ ਅੜੀ ਨਾ ਕਰਿਆ ਕਰ ਮੇਰੇ ਕੋਲ, ਚਲਾ ਕੇ ਮਾਰੂ ਖੁੱਡੇ 'ਚ ਬਾਹਰ ਤੈਨੂੰ। ਹਾਂ, ਤੇ ਭੁਲੇਖੇ 'ਚ ਫਿਰਦਾ ਹੋਵੇ ਮੈਨੂੰ ਆਇਆ ਕਿਤੇ ਫੜੇ ਹੀ ਨਹੀਂ ਆਣਾ ਮੈਂ ਤੋਂ। ਚੱਲ ਸ਼ੇਰਾ, ਬਸ ਤਿੰਨ ਬੱਚੇ ਕੱਢਤੇ ਬਾਹਰ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ, ਚੱਕ ਲਈ ਜੀ ਰੋਟੀ, ਮਤਲਬ ਚੂਰੀ ਕੁੱਟ ਕੇ ਉੱਤੇ ਪਾ ਕੇ ਕੈਚਅਪ, ਖਾ ਕੇ ਦੇਖੋ ਕਿੱਡੀ ਸਵਾਦ ਲੱਗਦੀ ਆ। ਫਿਰ ਉਦੋਂ ਬਾਅਦ ਨਹਾਉਣ ਦਾ ਵੀ ਪ੍ਰਬੰਧ ਕਰਦੇ, ਮੈਨੂੰ ਐ ਹੁਣੇ ਦਿਨ ਖੜੇ ਨਹਾ ਲਈਏ ਵਧੀਆ। ਫਿਰ ਉਦੋਂ ਸ਼ਾਇਦ ਪਿਉਰੀ ਚੱਲਣਾ, ਬੱਚੇ ਬਾਹਰ ਕੱਢ ਰੱਖਿਆ, ਕੰਮ ਕੁਛ ਹੈ ਨਹੀਂ, ਧੱਕੇ ਨਾਲ ਕੰਮ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਕੋਈ ਕੰਮ ਬਣ ਜੇ। ਆ ਗਏ ਜੀ ਇੱਧਰਲੇ ਘਰੇ, ਰੋਟੀ ਖਾ ਜਾਂਦੀ। ਬਸ ਹੁਣ ਮੈਨੂੰ ਆਪਦੇ ਆਪ ਤੇ ਹਾਸੇ ਆਉਂਦੀ ਵੀ ਸਾਰਾ ਦਿਨ ਮੈਂ ਕਿਵੇਂ ਔਖਾ ਹੋ ਕੇ ਟਪਾਉਣਾ ਹਨਾ। ਪਹਿਲਾਂ ਦਿਨ ਟਪਾਉਣਾ ਔਖਾ ਹੋ ਕੇ, ਫਿਰ ਰਾਤ ਟਪਾਉਣੀ। ਕਿੱਡਾ ਵੱਡਾ ਸਟਰਗਲ ਕਰ ਰਿਹਾ ਮੈਂ ਆਪਦੇ ਆਪ ਨਾਲ। 1 ਵੱਜ ਗਿਆ, 1 ਵੱਜ ਗਿਆ ਦਿਨ ਦਾ, ਤੇ ਕੰਮ ਕੀ ਕੀਤਾ? ਸਿਰਫ ਬੱਚੇ ਬਿਠਾਏ ਆ, ਉਹ ਵੀ ਉਡਾਏ ਨਹੀਂ, ਬਿਠਾ ਕੇ ਜਾ ਵੜਿਆ ਵੀ ਆਪੇ ਉੱਡ ਜਾਣਗੇ। ਇਹ ਵੀ ਸਲਾਹ ਕਹਿੰਦੇ ਸੀ ਉੱਡ ਕੇ ਕੀ ਲੈਣਾ, ਅਸੀਂ ਤਾਂ ਬੈਠੇ ਆ। ਚੱਲ ਪੁੱਤ, ਪੰਜ ਚਾਰ ਗੇੜੇ ਦੇ ਆਇਓ, ਵਲੌਗ ਦਾ ਮੁੱਲ ਪਾ ਲਾਂਗੇ ਆਪਾਂ। ਜਾਓ, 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 ਜਾਓ। ਗਏ, ਗਏ, ਉੱਡ ਗਏ ਸੀ ਬੱਚੇ। ਓਕੇ ਏਅਰਪੋਰਟ ਠੀਕ ਹੈ ਜੀ। ਤਿੰਨ ਹੀ ਉਡਾਏ ਆ, ਕੱਚ ਕਾਂਤ ਵਾਲੀ ਨਹੀਂ ਛੱਡੀ। ਉਹਦਾ ਲੈਵਲ ਇਹਨਾਂ ਨਾਲੋਂ ਥੋੜਾ ਜਿਹਾ ਉੱਚਾ ਹੈ, ਤਾਂ ਕਰਕੇ ਨਹੀਂ ਉਡਾਈ ਉਹਨੂੰ। ਬਾਕੀ ਓਕੇ ਆ, ਫਿਰ ਹੁਣ ਐਂ ਕਰਦਾ ਖੁੱਡੇ ਖੋਲ ਲੈਂਦੇ ਆ, ਟਰੇਆਂ ਟਰੂਆਂ ਬਾਹਰ ਕੱਢ ਦਿੰਦੇ ਆ, ਇੰਨਾ ਕੰਮ ਕਰ ਲਿਆ। ਹਾਂਜੀ, ਤੇ ਸਾਰੇ ਖੁੱਡਿਆਂ ਚੋਂ ਦਾਣੇ ਵਾਲੇ ਭਾਂਡੇ ਚਾ ਕੇ ਬਾਹਰ ਕਰਕੇ ਚੰਗੀ ਤਰ੍ਹਾਂ ਸਾਫ਼ ਉਹਨਾਂ ਨੂੰ, ਤੇ ਦਾਣਾ ਪਾ ਕੇ ਰੱਖਤਾ ਬਰੋ। ਦਾਣਾ ਕਰਤਾ ਰੈਡੀ ਟਾਈਮ ਨਾਲ ਹੀ। ਤੇ ਸਾਰੇ ਖੁੱਡਾਂ ਦੇ ਪਾਣੀ ਵਾਲੇ ਭਾਂਡੇ ਵੀ ਚੈੱਕ ਕਰ ਲਏ ਆਪਾਂ। ਉਹਦਾ ਵੀ ਵਧੀਆ ਪਿਆ, ਇਹਦਾ ਵੀ ਵਧੀਆ ਪਿਆ, ਇਹਦਾ ਵੀ ਵਧੀਆ ਪਿਆ। ਕੱਲੇ ਆਹ ਖੁੱਡਾਂ ਵਾਲਿਆਂ ਦੇ ਪਾਣੀ 'ਚ ਬਿੱਠਾਂ ਵੱਜੀਆਂ ਪਈਆਂ ਸੀ ਮਾੜੀਆਂ ਮੋਟੀਆਂ, ਉਹ ਵੀ ਬਾਹਰ ਚੱਕ ਕੇ ਰੱਖਤੀ ਧੋ ਧੂ ਚੰਗੀ ਤਰ੍ਹਾਂ। ਬੈਠਕਾਂ ਦਾ ਪਾਣੀ ਵਧੀਆ ਪਿਆ ਇੱਕ ਨੰਬਰ, ਠੀਕ ਹੈ। ਤੇ ਬੱਚੇ ਵੀ ਆਪਣੇ ਫਿਰਦੇ ਹੈਗੇ, ਇਹ ਉਹ ਜਾਂਦੇ। ਇੱਕ ਤਾਂ ਆਹ ਆਉਂਦਾ ਹਰਾ ਢਿੱਡ ਠੱਪੇ ਮਾਰੀ ਜਾਂਦਾ, ਦੋਵੇਂ ਮਗਰ ਆਉਂਦੇ ਕਾਂਤਰਾਂ ਵਾਲੇ, ਠੀਕ ਹੈ ਜੀ। ਤੇ ਤੀਜਾ ਕਿੱਥੇ ਇਹਨਾਂ ਦਾ ਸਾਥੀ ਭੈਣ ਨਾ ਆ ਜਾਂਦਾ, ਤਿੰਨੇ ਫਿਰਦੇ ਆ। ਬਸ ਓਕੇ। ਛਤਰੀ ਵਿਹਲੇ, ਛਤਰੀ ਤੇ ਕੋਈ ਕਬੂਤਰ ਨਹੀਂ ਬੰਨਿਆ ਅੱਜ, ਆਈਂ ਉੱਡਣ ਦਿਓ। ਸ਼ਾਇਦ ਬਾਜੀ ਛੱਡ ਕੇ ਇੱਕ ਟਾਈਮ ਨਾਲ ਹੀ ਅਗਲੇ ਮਹੀਨੇ ਮਾਰਚ ਦੀ ਬਾਜੀ ਸ਼ਾਇਦ ਮੇਬੀ, ਹਜੇ ਪਲੈਨਿੰਗ ਚੱਲ ਰਹੀ ਆ। ਆਪਣੇ ਮਿੱਤਰ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਵੀ ਤੂੰ ਛੱਡਿਓ ਛੱਡਿਓ। ਮੈਂ ਕਿਹਾ ਯਾਰ ਅੱਗ ਜੀ ਤਾਂ ਸਾਡੇ ਵੀ ਤੂੰ ਬਣਾਤੀ ਹੁਣ। ਚੱਲ ਦੇਖਾਂਗੇ, ਆ ਬੱਚਿਆਂ ਚੋਂ ਕੋਈ ਚੱਲ ਪਏ ਛੱਡ ਲਾਂਗੇ, ਨਹੀਂ ਫਿਰ ਘੋੜੇ ਮੂੰਹੋਂ ਕੱਢ ਲਾਂਗੇ ਆਪਣਾ, ਹਨਾ, ਉਹਨੂੰ ਛੱਡ ਲਾਂਗੇ। ਤੇ ਦੇਖਦੇ ਆ ਕੀ ਬਣਦਾ ਹੁਣ। ਸੱਚ ਐਂ ਕਰਾਂ ਮੈਂ ਬ్రో, ਪਹਿਲਾਂ ਤਾਂ ਕੱਪੜੇ ਲਏ ਇੱਧਰ ਜਿਹੜੇ ਐਕਸਟਰਾ ਪਏ ਸੀਗੇ ਚੱਕ ਕੇ, ਇੱਕ ਲੋਅਰ, ਸ਼ਰਟ, ਹੁੱਡੀ ਤੇ ਕੋਟ ਚਲੋ ਪਿਆ ਰਹਿਣ ਦਿਓ, ਸ਼ੂ ਵੀ ਪਏ ਰਹਿਣ ਦਿਓ, ਜਰਾਬਾਂ ਲੈ ਜਾਣਾ ਕੱਢ ਕੇ ਨਾ ਇਹਨਾਂ ਦੀਆਂ, ਤੇ ਬਸ ਨਹਾ ਜਾਵਾਂ ਘਰੇ ਆ ਕੇ, ਹਨਾ।
ਟਾਈਮ ਨਾਲ ਹੀ ਫੇਰ ਇਧਰ ਆਏ ਕਰਨਾ ਜੀ। ਮੇਰੇ ਵੀਰੋ, ਨਾਈ ਧੋਈ ਕਰ ਆਂਦੀ ਜੀ, ਬਿਲਕੁਲ ਫਰੈਸ਼ ਹੋਇਆ ਜਮਾ, ਠੀਕ ਹੈ ਕਿ ਨਹੀਂ? ਇੱਕ ਮਿੰਟ ਅੰਦਰ ਐਂਟਰ। ਤੇ ਬੱਚੇ ਨਹੀਂ ਬੈਠੇ ਜੀ ਆਪਣੇ, ਚੰਗੀ ਗੱਲ ਹੈ, ਉੱਡਣ ਦਿਓ। ਜੇ ਹੁਣੇ ਛਤਰੀ ਤੇ ਕਬੂਤਰ, ਭੈਣ ਚੋ ਮੈਂ ਕਿਤੇ ਬਹਿਰੀ ਪੈ ਗਈ, ਚਿੜੀ ਜੀ ਨੇ ਡਰਾਤਾ, ਸੌਂਹ ਲੱਗੇ। ਦੇਖਿਓ, ਮੈਂ ਕਿਤੇ ਹੋਇਆ ਕੰਮ, ਇੱਕ ਮਿੰਟ ਦਿਖਾਵਾਂ ਤੁਹਾਨੂੰ। ਉਹ ਆ ਯਾਰ ਜ਼ੂਮ ਐ ਕਾਹਤੋਂ ਕਰਦਾ ਇਹ? ਚਿੜੀ ਵੀ ਭੱਜ ਗਈ, ਚਲੋ ਛੱਡੋ, ਚਿੜੀ ਤੋਂ ਕੀ ਲੈਣਾ ਆਪਾਂ। ਇੱਕ ਆਹ ਬੈਠੀ ਆ, ਵੇਖ ਲਓ, ਬੱਚੇ ਦਾ ਫਿਰਦੇ ਹਰੇ ਢਿੱਡ ਵਾਲਾ ਆ। ਇਧਰ ਕਾਂਤਰਾਂ ਜਿਹੜੇ ਦੋਵੇਂ ਸੀਗੇ, ਕਾਂਤਰਾਂ ਵਾਲੇ ਆ ਜਾਂਦੇ, ਠੀਕ ਹੈ ਕਿ ਨਹੀਂ? ਇਹ ਆ ਹੋ ਗਏ ਤਿੰਨੇ ਇਕੱਠੇ। ਓਕੇ ਹੋ ਗਈ ਰਿਪੋਰਟ। ਵਧੀਆ ਫਿਰਦੇ ਫਿਰਨ ਦੇ, ਕੋਈ ਚੱਕਰ ਨਹੀਂ। ਆਪਾਂ ਫਰੈਸ਼ ਆ, ਓਕੇ ਰਿਪੋਰਟਾਂ। ਤੇ ਸ਼ਾਇਦ ਇਹ ਤੋਂ ਬਾਅਦ ਆਪਾਂ ਸੁਖਜਿੰਦਰ ਕੋਲੇ ਚੱਲੀਏ, ਠੀਕ ਆ, ਉੱਥੇ ਕੋਈ ਲੱਕੀ ਚੱਕ ਕੇ ਲੈਣੀ। ਚਲੋ ਉਹ ਬਾਅਦ ਦੀ ਗੱਲ ਆਪਾਂ ਬਾਅਦ ਚ ਕਰਾਂਗੇ। ਜੀ ਮੇਰੇ ਵੀਰੋ, ਉੱਪਰ ਆਏ ਸੀਗੇ ਜੀ, ਮੈਂ ਤਾਂ ਵੀਡੀਓ ਅਪਲੋਡ ਕਰ ਗਏ, ਠੀਕ ਹੈ। ਮੈਂ ਵੀਡੀਓ ਮੈਂ ਟਾਈਮ ਨਾਲ ਅਪਲੋਡ ਕਰਕੇ ਅਨਲਿਸਟਡ ਕਰ ਦਿੰਦਾ ਹੁੰਦਾ। ਤੇ ਨਾਲੇ ਬਈ PUBG ਫਿਰ ਤੋਂ ਡਾਊਨਲੋਡ ਕਰ ਲਈ। ਆ ਕੋਈ ਜਿਹੜੇ 15 ਕੁ ਦਿਨ ਟਪਾਉਣੇ ਆ ਬੜੇ ਔਖੇ ਹਨਾ, ਜੀ ਜਿਹਾ ਨਹੀਂ ਲੱਗਦਾ ਯਾਰ ਸਹੀ ਦੱਸਾਂ ਤਾਂ। ਤੇ PUBG ਦੂਰੇ ਤੋਂ ਕਰ ਲਈ ਡਾਊਨਲੋਡ, ਜਿਹੜੇ ਜਿਹੜੇ ਭਰਾ ਖੇਡਦੇ ਆ ਤੇ ਆ ਜਾਓ ਹਨਾ, ਗੇਮ 'ਚ ਮਿਲਿਆ ਕਰਾਂਗੇ। ਆ ਗਏ ਇੱਧਰਲੇ ਘਰੇ ਜੀ, ਹੌਟ ਵਾਟਰ ਲਿਆਂਦਾ ਕਬੂਤਰਾਂ ਵਾਸਤੇ। ਤੇ ਬੱਚੇ ਵੀ ਆਪਣੇ ਆ ਕੇ ਬੈਠ ਕੇ, ਇੱਕ ਮਿੰਟ ਉਹ ਵੀ ਦਿਖਾਉਣਾ ਤੁਹਾਨੂੰ। ਠੀਕ ਆ, ਵੈਸੇ ਹੁਣ ਵੱਧ ਰਹੇ ਆ, ਕੱਲ ਵੀ ਕਾਫੀ 2 ਘੰਟੇ ਵੱਧ ਕੇ ਬੈਠੇ ਸੀ, ਕੱਲ ਨਾਲੋਂ ਅੱਜ ਘੰਟਾ ਵੱਧ ਗਏ ਹਨਾ। ਆ ਬੈਠੇ ਬੱਚੇ ਤਾਂ। ਓਕੇ ਰਿਪੋਰਟ। ਚਲੋ ਟਾਈਮ ਲੈਪਸ ਲਾ ਕੇ ਰੱਖਾਂ ਤੇ ਸਾਰੇ ਕਬੂਤਰਾਂ ਨੂੰ ਪਾਣੀ ਪੂਣੀ ਧਰਾਂ ਤੇ ਬੱਚੇ ਲਾਵਾਂ ਅੰਦਰ ਹਨਾ, ਟਾਈਮ ਲੈਪਸ ਦੀ ਮਦਦ ਨਾਲ। ਹਾਂਜੀ, ਸਾਰੇ ਖੁੱਡਿਆਂ 'ਚ ਵਾਟਰ ਪਾਤਾ, ਹੁਣ ਦਾਣੇ ਰੱਖਣ ਦੀ ਕਰੋ ਸ਼ੁਰੂਆਤ ਖੁੱਡਾ ਨੰਬਰ 1 ਤੋਂ, ਠੀਕ ਹੈ। ਬਾਕੀ ਸਾਰੇ ਖੁੱਡੇ ਵਿਹਲੇ ਹੁੰਦੇ, ਸਿਰਫ ਕਬੂਤਰ ਥੋੜੇ ਜਿਹੇ ਘੱਟ ਖਾਂਦੇ ਆ। ਉਹ ਚੱਕਰ ਕੀ ਹੈ ਵੀ ਇਹ ਖੁੱਡੇ 'ਚ ਜਾਨਵਰ ਘੱਟ ਆ, ਦਾਣੇ ਥੋੜੇ ਮੈਂ ਵੱਧ ਪਾ ਦਿੰਦਾ, ਹੋਰ ਕੋਈ ਦਿੱਕਤ ਨਹੀਂ। ਬਾਕੀ ਓਕੇ ਆ ਰਿਪੋਰਟਾਂ। ਆਇਓ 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 ਖੰਡੋ, ਖੰਡਾ ਬਹੁਤ ਭੁੱਖ ਮੰਨਦਾ ਜਾਂਦਾ, ਮਲੱਪ ਕੱਢੇ ਇਹਨਾਂ ਦੇ ਆਪਾਂ। ਆਇਓ ਪੁੱਤ। ਓਕੇ ਜੀ, ਖੁੱਡਾ ਨੰਬਰ 2 ਜੀ। ਲਓ ਜੀ, ਇੱਧਰ ਆ ਗਏ ਖੁੱਡਾ ਨੰਬਰ 3 ਚ ਬੱਚਿਆਂ ਵਾਲੇ ਪਾਸੇ। ਓਏ ਵਾਹ, ਬਾਰੀ ਬੜੀ ਤੰਗ ਖੁੱਲਦੀ ਹੈ। ਆਇਓ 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 ਪੁੱਤ, ਆਇਓ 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 ਆਇਓ। ਖੁੱਡਾ ਨੰਬਰ 4 ਜੀ। ਆਇਓ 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 ਬੇਟਾ, ਆਇਓ ਆਇਓ। ਲਓ ਜੀ, ਖੁੱਡਾ ਨੰਬਰ 5 ਆਪਣੀ ਬੈਠਕ। ਆਇਓ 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 ਪੁੱਤ, ਆਈਂ ਰੱਖੋ ਕੰਮ ਖਿੱਚ ਕੇ ਬੇਟਾ, ਡਰ ਵਾਲੀ ਕੋਈ ਗੱਲ ਨਹੀਂ, ਦੱਬ ਕੇ ਰੱਖੋ ਕੰਮ ਖਰਾਕ ਤੇ। ਆਇਓ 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 ਪੁੱਤ। ਹਾਂਜੀ, ਬਾਦਲ ਵਾਲੇ ਮੁੰਡੇ ਪਹੁੰਚ ਗਏ ਸੀ ਜੀ ਕਾਰ ਲੈ ਕੇ ਮੇਰੇ ਵੀਰੋ, ਲੱਕੀ ਨੂੰ ਲੈਣ ਵਾਸਤੇ ਸਪੈਸ਼ਲ ਕਾਰ ਤੇ ਨੇ ਮੁੰਡੇ। ਤੇ ਇੱਧਰ ਅਸੀਂ ਕੰਮ ਕੱਢਣ ਵੀ ਮੋਟਰਸਾਈਕਲ ਤੇ ਜਾਂਦੇ ਆ। ਵੇਖੋ ਕਿੰਨਾ ਫਰਕ ਹੈ ਸ਼ੌਂਕੀ ਮੁੰਡਿਆਂ ਦਾ, ਹੈਂ। ਤੇ ਪਰ ਇਹਨਾਂ ਨੂੰ ਹੁਣ ਫੇਰ ਕਰਾਂ ਮੁੜਨਾ ਪੈ ਰਿਹਾ ਹੈਗਾ। ਸੁਖਜਿੰਦਰ ਨੂੰ ਫੋਨ ਲਾਇਆ, ਕਹਿੰਦਾ ਮੈਂ ਘੰਟਾ ਹਜੇ ਹੋਰ ਨਹੀਂ ਆਉਂਦਾ ਹੈਗਾ। ਮੁੰਡੇ ਫਿਰ ਦੇਖਦੇ ਆ ਯਾਰ, ਜਾਂ ਤਾਂ ਘੰਟੇ ਨੂੰ ਆ ਜਾਓ ਤੇ ਨਹੀਂ, ਘੰਟੇ ਨੂੰ ਆ ਜਾਓ ਤੇ ਨਹੀਂ ਫਿਰ ਤੁਹਾਡੇ ਆਖਣ ਨੂੰ ਆਪਾਂ ਕੱਲ ਨੂੰ ਚੱਲ ਦੇਖਦੇ ਆ, ਕੋਈ ਗੱਲ ਨਹੀਂ, ਕਰਦੇ ਆ ਹੱਲ। ਚੰਗਾ ਆਪਾਂ, ਚਲੋ ਠੀਕ ਹੈ, ਚਲੋ ਕੋਈ ਗੱਲ ਨਹੀਂ ਯਾਰ। ਸੁਖਜਿੰਦਰ ਤੋਂ ਇਹਨੂੰ ਲੱਕੀ ਆਪਾਂ ਲਿਆ ਕੇ ਹੀ ਦੇਵਾਂਗੇ ਹਰ ਹਾਲ 'ਚ। ਤੇ ਪਰ ਅੱਜ ਲੇਟ ਹੋ ਗਏ ਤੇ ਫਿਰ ਆਪਾਂ ਕੱਲ ਨੂੰ ਚੱਲ ਵੜਾਂ। ਹਾਂਜੀ, ਪੈ ਗਏ ਸੀ ਜੀ ਅੰਦਰ, ਗੇਮ ਖੇਡਣ ਲੱਗ ਗਏ ਸੀਗੇ। ਮੈਂ ਹੁਣ ਕੀਤੀ ਐ ਇਹਦੋਂ ਡਾਊਨਲੋਡ ਤਾਂ ਲਾਹਾ ਤਾਂ ਤੱਕ ਲਗੇ, ਪਹਿਲੇ ਦੋ ਮੈਚ ਲਾਏ, ਦੋਵੇਂ ਹੀ ਜਿੱਤ ਗਏ ਮੇਰੇ ਵੀਰੋ। ਤੇ ਹੁਣ ਮੈਂ ਬਾਹਰ ਉੱਠ ਕੇ ਪ੍ਰੈਸ਼ਰ ਜਿਹਾ ਪਿਆ ਸੀਗਾ ਮੂਡ ਦਾ। ਤੇ ਨਾਲੇ ਯਾਰ ਹਜੇ ਪਿਉਰੀ ਜਾ ਕੇ ਉਹ ਖੇੜੇ ਵਾਲੇ ਪਏ ਖੜੇ ਮੁੰਡੇ, ਅੱਜ ਲੱਕੀ ਲਿਆ ਕੇ ਹੀ ਦੇਣੀ ਪਊ ਉਹਨਾਂ ਨੂੰ ਆਪਾਂ ਨੂੰ, ਹਨਾ। ਤੇ ਇੱਕ ਮਿੰਟ ਚ। ਹਾਂਜੀ ਮੇਰੇ ਵੀਰੋ, ਤੇ ਮੈਂ ਕਿਹਾ ਕੁਛ ਵਿਹਲੇ ਕੰਮ ਕਰ ਲਈਏ ਮਾੜੇ ਮੋਟੇ, ਠੀਕ ਹੈ ਕਿ ਨਹੀਂ? ਹੁਣ ਆਪਾਂ ਐਂ ਕਰਦੇ ਆਂ ਬਰੋ, ਇੱਕ ਤਾਂ ਆਪਣਾ ਹੋ ਫਿਰਦਾ ਖੇਤਾਂ ਵਾਲਾ 2 ਜਾਨਵਰ, ਠੀਕ ਹੈ ਕਿ ਨਹੀਂ? ਸ਼ਾਹ ਅੱਖਾਂ, ਜਮਾਂਦਰੂ ਰੱਤੇ ਮੋਢਿਆਂ ਵਾਲਾ, ਇਹਨੂੰ ਚੱਕ ਕੇ ਵੱਡੇ ਕਬੂਤਰਾਂ ਛੱਡਦੇ ਆਂ ਤੇ ਆਪਣੇ ਸਪੇਅਰ ਨੂੰ ਚੱਕ ਕੇ ਆਪਾਂ ਉਧਰ ਛੱਡਦੇ ਆਂ ਜਿੱਥੋਂ ਆਪਾਂ ਬੱਚੇ ਕੱਢ ਕੇ ਉਡਾਉਂਦੇ ਹੁੰਦੇ ਆ, ਠੀਕ ਹੈ? ਤੇ ਇੱਧਰ ਨਰੋਲ ਪੱਠੇ ਪੱਠੇ ਹੀ ਰਹਿ ਜਾਣਗੇ ਜਮਾ ਕੱਲੇ, ਤੇ ਇੱਕ ਘੁੱਗੀ ਰਹਿ ਜੂਗੀ ਆਪਣੀ, ਠੀਕ ਹੈ? ਸ਼ਾਮ ਲਾਟੀ ਉਹ ਫਿਰਦੀ ਸਾਹਮਣੇ। ਆਇਓ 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 ਪੁੱਤ। ਨਾ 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 ਨਾ, ਕੰਜਰ ਦਾ ਟੱਪ ਗਿਆ, ਰੇਲ ਟੱਪ ਗਿਆ। ਐ ਤੂੰ ਰੇਲ ਟੱਪ ਜਾਏਗਾ ਫਿਰ ਮੇਰੇ ਤੋਂ? ਐ ਤੂੰ ਰੇਲ ਟੱਪ ਜਾਏਗਾ, ਐ ਤੂੰ ਰੇਲ ਟੱਪ ਜਾਏਗਾ, ਹੈਂ? ਨਾ ਪੁੱਤ, ਤੂੰ ਕੋ ਲੋਟਰੀਆਂ ਲਾਈ ਨੇ, ਤੈਨੂੰ ਤਾਂ ਕਿਸੇ ਨੇ ਕੁਝ ਕਿਹਾ ਹੀ ਨਹੀਂਗਾ। ਇਹ ਕਬੂਤਰ ਹੈ ਜੀ, ਥੋੜਾ ਜਿਹਾ ਵੇਖਦਾ ਤਾਂ ਹੀ ਹੈ, ਡਰਾਉਂਦਾ ਹੀ ਹੈ ਇਹ। ਤੇ ਦੇਖਾਂਗੇ, ਹੋ ਸਕਿਆ ਤਾਂ ਗਾਂਹ ਨੂੰ ਇਹਦੇ ਬੱਚੇ ਵੀ ਕਢਾਵਾਂਗੇ। ਵੈਸੇ ਮੈਨੂੰ ਨਹੀਂ ਕੰਮ ਦਾ ਲੱਗਦਾ, ਜਮਾਂਦਰੂ ਰੱਤੇ ਚੁੱਟ ਹੈ ਇਹਦੇ ਸਾਰੇ, ਹਨਾ। ਗਲ ਤੇ ਤੇ ਮੋਢਿਆਂ ਤੇ ਸ਼ਾਹ ਅੱਖਾਂ, ਚਿੱਟੀ ਨੋਕ ਦਾ ਕਬੂਤਰ ਹੈ। ਆਪਾਂ ਨੂੰ ਤਾਂ ਵੈਸੇ ਐਡਾ ਚੰਗਾ ਨਹੀਂ ਲੱਗਿਆ, ਮੈਂ ਵੈਸੇ ਹੀ ਰੱਖ ਛੱਡਿਆ ਨਾ, ਇੱਕ ਤਾਂ ਸੋਹਣਾ ਲੱਗਦਾ ਤੇ ਬਾਕੀ ਵੀ ਇਹਨੂੰ ਦਰੰਗ ਹੈ ਯਾਰ, ਸਿੱਧਾ ਹੀ ਹਿਸਾਬ ਹੈ। ਆਪਣੇ ਕੋਲ ਤਾਂ ਚੱਲ ਇੱਥੇ ਦਾਣੇ ਖਾਈ ਜਾਂਦਾ ਹੈ, ਜੇ ਗਾਹਾਂ ਕਿਸੇ ਨੂੰ ਦੇਵਾਂਗੇ ਉਹਨੇ ਕਦਰ ਨਹੀਂ ਪਾਉਣੀ ਇਹਦੀ, ਹਨਾ। ਲਓ ਜੀ, ਬਾਦਲ ਵਾਲੇ ਮੁੰਡੇ ਫੇਰ ਆ ਗਏ ਕਾਰ ਲੈ ਕੇ। ਮੈਂ ਦੱਸਿਆ ਵੀ ਇਹ ਨਹੀਂ ਹਟਦੇ, ਨਹੀਂ ਹਟਦੇ, ਅੱਜ ਖੱਦਾ ਪਾ ਕੇ ਹੀ ਹਟਣਗੇ। ਚਲੋ ਇੱਕ ਮਿੰਟ ਬਾਹਰ ਖੋਲ। ਹਾਂਜੀ, ਚੱਲੇ ਆ ਜੀ ਪਿਉਰੀ ਵਾਲੇ ਰਾਹ। ਨਹੀਂ ਹਟੇ ਮੁੰਡੇ ਜੀ, ਬਹਾ ਕੇ ਜੇਸੀਬੀ ਚ ਲੈ ਚੱਲੇ ਆਪਾਂ ਨੂੰ। ਦਮਣੀ ਨੂੰ ਵੀ ਚੜਾ ਲੈ ਰਾਹ ਜਾਂਦੇ ਨੂੰ, ਮੈਂ ਕਿਹਾ ਇਹਦੇ ਬਿਨਾ ਕੋਈ,
ਜੈ ਹਿੰਦ, ਵੰਦੇ ਮਾਤਰਮ।
ਇਹਦੇ ਤੋਂ ਬਿਨਾ ਮੈਂ ਕਿਹਾ ਕੋਈ ਵੀ ਕੰਮ ਸ਼ੁੱਧ ਨਹੀਂ ਹੁੰਦਾ। ਜਿੰਨੇ ਪੁੱਠੇ ਕੰਮ ਸਾਰੇ ਨਾਲ ਦਮਣੀ ਹੁੰਦਾ, ਠੀਕ ਹੈ ਕਿ ਨਹੀਂ? ਚੱਲਦੇ ਆ ਬਸ ਪਿਉਰੀ, ਟੱਕਰਦੇ ਆ ਜਾ ਕੇ ਸੁਖਜਿੰਦਰ ਨੂੰ। ਚੱਲੀ ਬਾ ਹੌਲੀ ਹੌਲੀ ਥੋੜੇ ਟਿਕਾਣ ਨਾਲ ਹੀ।
ਧਾਰ ਲਾ ਧਾਰ। ਇਹ ਗੱਡੀ ਕੇ ਤਵੱਲੀ ਨਹੀਂ ਕਰੇ ਮੈਂ।
ਹਾਂ ਵੀ ਜਮੇ ਨਹੀਂ ਦਵਲੀ ਨਾ ਆਉਣਾ, ਜਮੇ ਨਹੀਂ, ਭੋਰਾ ਵੀ ਨਹੀਂ। ਪਹੁੰਚ ਗਏ ਜੀ ਸੁਖਜਿੰਦਰ ਪਿਉਰੀ ਦੇ ਦਰਬਾਰ 'ਚ ਤੇ ਆਪ
ਪੂਏ ਚੱਲੀ ਜਾਂਦਾ
ਜੀ ਹਜੇ ਪਹੁੰਚੇ ਨਹੀਂ, ਠੀਕ ਹੈ ਕਿ ਨਹੀਂ?
ਦਰਬਾਰ।
ਹਾਂ, ਆਪ ਜੀ ਹਜੇ ਆ ਰਹੇ ਆ ਪਿੰਡ ਦੀ ਫਿਰਨੀ ਤੇ। ਚਲੋ ਕੋਈ ਨਾ, ਕਰ ਰਹੇ ਆ ਵੇਟ। ਐਕਚੁਅਲੀ ਹੁਣ ਗੱਲਾਂ ਵੱਡੀਆਂ ਹੋਊਗੀਆਂ। ਹੁਣ ਤਾਂ ਵੀ ਨਹੀਂ ਫਿਰ ਕਾਰ ਤੋਂ ਤਾਂ ਹੁਣ ਹਟ ਗਏ ਹੋਏ।
ਨਹੀਂ, ਫਿਰ ਮੈਂ ਕਾਰ ਤੋਂ ਆਇਆ ਨਾ ਕਦੇ ਮੈਂ।
ਤਾਂ ਕਰ
ਮੈਂ ਰਹਿੰਦੇ ਗੱਡੀ ਚ ਵੱਡੀ ਚ।
ਚੱਲ ਕੋਈ ਗੱਲ ਨਹੀਂ। ਉਹ ਕਿੱਥੋਂ ਖੁੱਲਦੀ ਹੁੰਦੀ ਹੈ? ਖੋਲ ਖਾਲੇ ਨੂੰ ਓਏ। ਨਹੀਂ ਖੰਡ, ਉਹ ਪਿੰਜਰਾ ਕੇ ਕਬੂਤਰ ਕਾਤਰ ਤਾੜੀ ਬੈਠਾ ਹੋ ਚ ਕਿਹਦੇ ਕੋਲ? ਸ਼ੁਭਦੀਪ ਕੋਲੇ ਆਓ। ਚੱਲ ਕੋਈ ਗੱਲ ਨਹੀਂ, ਫੇਰ ਆ ਜਾਂਗੇ। ਲੈ ਲੱਕੀ ਦਿਖਾਓ ਜੀ। ਪਹਿਲਾਂ ਸਤਿ ਸ੍ਰੀ ਅਕਾਲ, ਮਿਹਰਬਾਨੀ ਲੱਕੀ ਦੇਣ ਲਈ। ਭਾਈ ਚੋ, ਆਏ ਹਾਏ, ਆਏ ਹਾਏ, ਕੀ ਬਾਤ ਹੈ!
ਰੰਗ ਵੇਖੋ।
ਚੌਕਲੇਟੀ ਹਨਾ ਓਏ। ਹਾਂ, ਚੀਕਣ ਮਾਰ, ਬਹੁਤ ਸੋਹਣੀ ਆ ਓਏ।
ਵੀ ਨਹੀਂ।
ਨਹੀਂ ਨਹੀਂ, ਇਹ ਤਾਂ ਪੈਂਦਾ ਜਦੋਂ ਛੱਡਾਂਗੇ ਉਦੋਂ ਫੂੰਜਾ ਤਾਂ ਉਦੋਂ ਚੱਕੂਗੀ। ਕੀ ਬਾਤ ਨੇ। ਲੈ ਮੁੰਡਾ, ਹੁਣ ਤੇਰਾ ਲਾਂਭਾ ਵਾਲਾ ਤਾਂ ਠੀਕ ਹੈ ਨਾ? ਓਕੇ ਹੈ ਨਾ? ਤੇ ਬਸ ਉਹੀ ਸਿੱਧੇ ਐਂ ਲੈ ਜਾ ਨੂੰ, ਕੋਈ ਚੱਕਰ ਨਹੀਂ। ਸੁਖਜਿੰਦਰ ਜੀ, ਠੀਕ ਆ ਬਾਈ ਜੀ? ਹੈ? ਨਹੀਂ ਨਹੀਂ, ਕੋਈ ਗੱਲ ਨਹੀਂ, ਬਾਈ ਲੈ ਜਾਂਦੇ, ਕੋਈ ਦਿੱਕਤ ਨਹੀਂ। ਹਾਂ, ਓਕੇ ਬਾਈ ਜੀ, ਫਿਰ ਮਿਲਦੇ ਆ ਦੋ ਕੁ ਦਿਨਾਂ ਤੱਕ, ਆਪਾਂ ਚੱਲਾਂਗੇ ਕਿਸੇ ਬਾਈ, ਠੀਕ ਹੈ? ਓਕੇ। ਹਾਂ, ਨਹੀਂ ਨਹੀਂ ਬਾਬਾ, ਕੋਈ ਨਾ, ਮਿਹਰਬਾਨੀ। ਚੰਗਾ, ਚੱਲ ਚੱਲ ਖੜ, ਚੱਲ ਗਏ ਓਏ। ਚਲੋ ਬਈ, ਆ ਮੁੰਡੇ ਨੇ ਡੜਾ ਕੰਮ ਕੱਢਤਾ ਆਪਣਾ, ਠੀਕ ਹੈ ਕਿ ਨਹੀਂ? ਕੋਈ ਚੱਕਰ ਕੀ ਆ ਨਾ ਵੀ ਮੰਨ ਕੇ ਚੱਲ ਇੱਥੇ ਜ਼ੋਰ ਚੱਲਦਾ ਆਪਣਾ, ਤਾਂ ਲੈ ਗਈ। ਉਹ ਤਾਂ ਰੱਖਣੀ ਸੀ ਇਹਨੇ, ਮੈਂ ਰੱਖਣੀ ਆ, ਰੰਗ ਬੜਾ ਸੋਹਣਾ ਹੈ। ਤੇ ਮੈਂ ਕੇਰਾਂ ਦਾ ਕਹਿੰਦਾ ਚੱਲ ਕੋਈ ਨਾ। ਤੇ ਇਹ ਬਾਹਲਾ ਫੋਨ ਲਾਈ ਜਾਣ ਮੈਨੂੰ ਰੋਜ਼ ਹੀ, ਵੇਖਿਓ ਕਿਤੇ ਬੁੜਾ ਚੱਕਦੇ। ਤੇ ਇਹ ਰੋਜ਼ ਹੀ ਫੋਨ ਲਾਈ ਜਾਣ ਮੈਨੂੰ। ਤੇ ਮੈਂ ਕੱਲ ਲੱਕੇ ਨੂੰ ਫੋਨ ਲਾ ਲਿਆ, ਮੈਂ ਸਿੱਧਾ ਹੀ ਫੋਨ ਲਾ ਕੇ ਇੱਕ ਗੱਲ ਕਹੀ ਸੀ ਇਹਨੂੰ, ਮੈਂ ਲੱਕੀ ਦੇਣੀ ਹੈ ਕਿ ਨਹੀਂ? ਉਹ ਤੂੰ ਲੈ ਜਾ ਫਿਰ, ਕੋਈ ਗੱਲ ਨਹੀਂ ਕਹਿੰਦਾ ਇਹਨੂੰ। ਤੂੰ ਲੈ ਜਾ ਕਹਿੰਦਾ, ਮੈਂ ਠੀਕ ਹੈ। ਮੈਂ ਚੱਲਦਾ ਆ ਘਰ ਨੂੰ, ਠੀਕ ਹੈ ਕਿ ਨਹੀਂ? ਤੇ ਇੱਧਰ ਹੈ ਸ਼ੁਭਦੀਪ ਕਾ ਘਰ, ਆ ਗਲੀ 'ਚ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਲੱਗੀ ਛੱਡ ਕੇ ਖਾ ਕੇ ਤੇ ਆਪਾਂ ਲੈ ਪੁੱਤ ਹੋ ਖੜੀ। ਸ਼ੀਸ਼ੇ ਦੀ ਕੋਟ ਮੰਨੀ ਬੈਠੀ ਹੈ, ਕੋਈ ਗੱਲ ਨਹੀਂ। ਇਹਨਾਂ ਦਾ ਵਧੀਆ ਟਾਈਮ ਪਾਸ ਕਰਾ ਦੂਗੇ ਇਹ। ਬਿੱਠ ਬਿੱਠ ਮਾਰਦੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਆਹ ਚੀਜ਼ ਦੀ ਵੀਡੀਓ ਬਣਾਉਣੀ ਸੀ, ਥੰਬਨੇਲ ਲਾ ਦਾਂਗੇ। ਸੁਖਜਿੰਦਰ ਤੋਂ ਲਿਆਂਦੀ ਲੱਕੀ ਲੈ ਕੇ। ਪੁੱਤ ਖੜ ਜਾ, ਸ਼ੀਸ਼ਾ ਪੱਟ ਕੇ ਨਿਕਲ ਜਾਏਗੀ ਤੂੰ, ਭੈਣ ਚੋਦੀ ਗਾਮੇ ਦੀ ਭੈਣ ਹੈ ਤੂੰ। ਸਹੀ ਗੱਲ ਹੈ ਯਾਰ। ਓਕੇ ਮੁੰਡਿਓ, ਸੈੱਟ ਹੈ। ਚਲੋ ਦਮਨੀ, ਆਪਣਾ ਬਾਹਰ ਨਿਕਲ ਜਾਓ। ਇਹ ਤਾਂ ਨਿਕਲ ਐ ਤਾਂ ਕਿੱਥੇ ਭੱਜ ਹੈ। ਓਕੇ ਮੁੰਡਿਓ, ਠੀਕ ਹੈ। ਹਾਂ, ਕੋਈ ਚੱਕਰ ਹੀ ਕੋਈ ਗੱਲ ਕਿਸੇ ਗੱਲ ਦਾ ਨਹੀਂ। ਇੱਕ ਮਿੰਟ, ਆਪਾਂ ਖੁੱਲ ਕੇ ਬਾਹਰ ਨਾ, ਇਹ ਮੁੰਡਿਆਂ ਨੂੰ ਜਾਣ ਦੇ ਬਾਹਰ, ਇਹਨਾਂ ਨੂੰ ਦਵਾਉਣ ਹੀ ਗਈ ਸੀ ਬਾਈ ਖੋਲ ਖੋਲ ਦਵਣੀ। ਲਾਈਟ ਨਹੀਂ ਯਾਰ ਦਵਣੀ, ਆਹ ਬਾਹਲੀ ਮਾੜੀ ਹੋਈ ਯਾਰ। ਯਾਰ ਉਹ ਪਿਛਲਾ ਮੀਟਰ ਤਾਂ ਡਿੱਗ ਜਾਂਦਾ ਸੀ ਯਾਰ। ਹਾਂਜੀ, ਉੱਠ ਗਏ ਜੀ, ਲਾਈਟ ਆ ਗਈ ਸੀਗੀ। ਘਰ ਦੇ ਜਗਮਗ ਜਗਮਗ, ਦੇਖੋ ਕਿੰਨਾ ਅੰਧੇਰਾ ਹੈ। ਹੁਣ ਅੰਧੇਰਾ ਕਾਇਮ ਹੋਇਆ ਪਿਆ ਹੈ। ਕਾਲੀ ਸ਼ਕਤੀਆਂ ਦਾ ਰਾਜ ਹੈ ਇੱਥੇ। ਹੁਣ ਚਾਨਣ ਕਰਕੇ ਕਾਲੀਆਂ ਸ਼ਕਤੀਆਂ ਭਜਾ ਦਗੇ। ਵੇਖੋ ਜੀ, ਓਹੋ, ਆਹ ਚਾਨਣ ਨਹੀਂ ਕਰਾਂ, ਗਲਤ ਹੋ ਗਈ, ਕਾਲੀ ਸ਼ਕਤੀ ਖੁੱਡੇ 'ਚ ਵੜ ਗਈ ਸੀ ਅਗੇ। ਆ ਦੇਖੋ। ਹਾਂ, ਉਹ ਭਾਜੀ ਕਾਲੀ ਸ਼ਕਤੀ ਉਹ ਗਲੀ 'ਚ ਹਨੇਰਾ, ਹੁਣ ਉੱਥੋਂ ਹੀ ਭਜਾਵਾਂਗੇ ਲਾਈਟ ਛੱਡ ਕੇ, ਠੀਕ ਹੈ ਕਿ ਨਹੀਂ? ਇੰਨਾ ਹੀ ਕੰਮ ਹੈ। ਲਾਈਟਾਂ ਛੱਡ ਦੇ ਭਾਈ ਸਾਰੀਆਂ, ਮਤਲਬ ਸਾਰੀਆਂ ਨਹੀਂ, ਖੁੱਡਿਆਂ ਅੰਦਰ ਲਗਾਣੀ ਬ్రో। ਟਾਈਮ ਨਾਲ ਦਾਣਾ ਪਾਣੀ ਪਾਉਣ ਲੱਗ ਗਏ ਹੁਣ ਆਪਾਂ, ਸਿਰਫ ਬਾਹਰ ਬਾਹਰ ਲਗਾ, ਅੰਦਰ ਹੀ ਲਾਈਟ ਨਹੀਂ ਛੱਡਣੀ ਖੁੱਡਿਆਂ। ਉਹ ਰੈਸਟ ਦੇਣਾ ਕਬੂਤਰਾਂ ਨੂੰ ਆਪਾਂ, ਮਤਲਬ ਲਾਈਟ 'ਚ ਦਾਣੇ ਪਾਉਣ ਵਾਲੀ ਆਦਤ ਕਬੂਤਰਾਂ ਦੀ ਬੰਦ ਕਰਨੀ ਆਪਾਂ ਅਨਸਰ ਦੇ ਨੂੰ। ਅੜ ਗਈ ਗਰਾਰੀ, ਰੋਟੀ ਤਾਂ ਖਾ ਜਾਂਦੀ। ਚਾਬੀਆਂ ਪੰਗਾ ਅੰਦਰ। ਇਹ ਜਿੰਦਾ ਦੂਜਾ ਹੈ, ਪੁਸ਼ ਲੌਕਿੰਗ ਵਾਲਾ ਹੈ ਇਹ ਜਿੰਦਾ, ਠੀਕ ਹੈ, ਤੁਸੀਂ ਪੁਸ਼ ਕਰਕੇ ਲੌਕ ਹੋ ਜਾਂਦਾ ਹੈ। ਜਿੰਦਾ ਲਾ ਗਿਆ ਤੇ ਹੁਣ ਆਪ ਨੂੰ ਹੀ ਕੰਧ ਟੱਪ ਕੇ ਜਾਣਾ ਪਊਗਾ ਨਾ। ਚਲੋ ਕੋਈ ਨਾ, ਭੂਈ ਤਾਂ ਇੱਥੋਂ ਦੀ ਟ੍ਰਾਂਸਫਰ ਕਰ ਦੇਣਾ ਆਪਾਂ ਥੱਲੋਂ ਦੀ। ਮਿਰਲ ਬੁਰਲ ਹੈ ਨਾ ਆਪਣੇ ਗੇਟ 'ਚ ਜਮਾ ਵੀ।
ਪਰਾਂ ਦੀ ਚੱਲਦੇ ਆ, ਤਾਏ ਕੇ ਘਰ ਵੀ ਦੀ ਚੱਲਦੇ ਆ, ਕੰਧ ਕੁੰਧ ਟੱਪਦੇ ਆਉਣਾ ਭੈਣ ਚੋ ਕੋਈ ਡਾਂਗਾਂ ਲਾ ਡਹਿ ਪੈਣਾ ਆਪਦੇ ਕਰੀ ਕਿਤੇ ਕੰਧ ਟੱਪਣਾ ਪੈਂਦਾ ਨਾ। ਫੋਨ ਮੈਨੂੰ ਹੀ ਕਿਤੇ ਫੋਨ ਇਹਨੇ ਵੀ ਬੰਦਾ ਟੱਪੇ ਕੰਧ ਉੱਤੇ, ਪਰ ਕੌਣ ਵੇਖਦਾ ਯਾਰ ਇੱਥੇ ਆਪਣੇ ਤੇ ਕਿਹਦੀ ਨਹੀਂ ਗਿਆ ਬ్రో। ਆ ਗਏ ਸੀ ਅੰਦਰ। ਆਹੋ, ਚੱਕ ਲਈਏ ਪੂਸਗਾ ਪੂਸਗਾ, ਭੈਣ ਚੋ ਰੇਤਾ ਪੈ ਗਿਆ ਉਹ। ਚਲੋ ਕੋਈ ਨਾ, ਅਸੀਂ ਖਾ ਲਾਂਗੇ ਰੇਤੇ ਨੂੰ ਕਿੰਦਾ ਹੈਗਾ। ਹਾਂਜੀ, ਕਰ ਦੀ ਵਲੌਗ ਦੀ ਐਂਡਿੰਗ। ਓਕੇ ਬੇਟਾ, ਬਸ ਲਗਭਗ 12 ਵੱਜ ਗਏ ਹੋਣਗੇ। ਗੇਮ ਗੂਮ ਖੇਡ ਲਈ, ਸਾਰੇ ਦਿਨ ਦੇ ਕੰਮ ਕਰ ਲਏ, ਡੇਲੀ ਬੇਸਿਸ ਤੇ ਜਿਹੜੇ ਕੰਮ ਹੁੰਦੇ ਆ ਉਹੀ ਉਹੀ ਸਾਰਾ ਕੁਝ ਰਿਪੀਟ ਹੁੰਦਾ ਹਨਾ। ਤੇ ਓਕੇ ਆ ਬਸ ਬ్రో, ਸੌਂਦੇ ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਹਨਾ। ਪਰ ਕੱਲ੍ਹ ਦੀ ਗੱਲ ਨਹੀਂ ਕਰਿਆ ਕਰਕੇ ਹੁਣ ਦੱਸਿਆ ਵੀ ਆਪਾਂ ਭੈਣ ਕੱਲ੍ਹ ਬੰਦੇ ਦਾ ਕੀ ਪਤਾ ਉੱਠੇ ਨਾ ਉੱਠੇ ਨਾ। ਕੱਲ੍ਹ ਨੂੰ ਦਿਨ ਤਾਂ ਚੜੂਗਾ, ਪਰ ਐਂ ਨਹੀਂ ਪਤਾ ਬੰਦੇ ਦੇ ਨਸੀਬ 'ਚ ਹੁੰਦਾ ਕਿ ਨਹੀਂ, ਤਾਂ ਕਰਕੇ। ਓਕੇ ਜੀ, ਓਕੇ ਕਰਦੇ ਆਂ। ਮੈਂ ਹੁਣ ਫੇਰ ਕਹਿਣ ਲੱਗਾ ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ, ਠੀਕ ਹੈ। ਛੱਡੋ, ਚਲੋ ਸੌਂ ਜਾਓ ਸਾਰੇ, ਗੁੱਡ ਨਾਈਟ, ਲਵ you ਸਾਰਿਆਂ ਨੂੰ।